ਖੁੱਲ ਕੇ ਜੈਕਾਰਾ ਲਾਉਣਾ ਹੈ। ਸ਼੍ਰੋਮਣੀ akali dal, ਸ਼੍ਰੋਮਣੀ akali dal, ਸਰਦਾਰ ਪਰਮਿੰਦਰ ਸਿੰਘ ਜੀ।
ਲੋਕ ਸਭਾ ਹਲਕਾ ਸੰਗਰੂਰ ਤੋਂ ਸਿਆਸੀ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰਨ ਤੋਂ ਬਾਅਦ ਮੁਕਾਬਲਾ ਕਾਫੀ ਰੋਮਾਂਚਕ ਬਣ ਗਿਆ ਹੈ। ਸੰਗਰੂਰ ਤੋਂ akali dal ਦੇ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਨੇ ਚੋਣ ਪ੍ਰਚਾਰ ਦੌਰਾਨ ਕਮੇਡੀਅਨ ਭੋਟੂ ਸ਼ਾਹ ਦੀ ਟੀਮ ਨੂੰ ਵੀ ਆਪਣੇ ਕਾਫਲੇ ਵਿੱਚ ਸ਼ਾਮਲ ਕਰ ਲਿਆ ਹੈ। ਇਹ ਟੀਮ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਇਕੱਠ ਜੋੜਨ ਅਤੇ ਪਾਰਟੀ ਦੀ ਮਦਦ ਵੀ ਕਰਦੀ ਹੈ ਅਤੇ ਲੋਕਾਂ ਦਾ ਮਨੋਰੰਜਨ ਵੀ ਵੱਖਰੇ ਤੌਰ ਤੇ ਕੀਤਾ ਜਾ ਰਿਹਾ ਹੈ। ਇਹ ਸਭ ਇਸ ਲਈ ਕੀਤਾ ਗਿਆ ਹੈ ਕਿਉਂਕਿ ਭਗਵੰਤ ਮਾਨ ਨੂੰ ਹੀ ਆਪਣੇ ਭਾਸ਼ਣ ਦੌਰਾਨ ਕਈ ਚਟਪਟੀਆਂ ਗੱਲਾਂ ਕਰਨ ਦੀ ਆਦਤ ਹੈ ਅਤੇ ਉਸ ਦੀ ਕਮੇਡੀ ਤੋਂ ਕਈ ਲੋਕ ਪ੍ਰਭਾਵਿਤ ਵੀ ਹੁੰਦੇ ਹਨ, ਜਿਸ ਦੇ ਚਲਦਿਆਂ ਹੀ ਪਰਮਿੰਦਰ ਸਿੰਘ ਢੀਂਡਸਾ ਨੇ ਭਗਵੰਤ ਮਾਨ ਦੀ ਕਮੇਡੀਅਨ ਦਾ ਤੋੜ ਇੱਕ ਕਮੇਡੀਅਨ ਹੀ ਲੱਭਿਆ ਹੈ।
ਸ਼੍ਰੋਮਣੀ akali dal, ਸ਼੍ਰੋਮਣੀ akali dal, ਸਰਦਾਰ ਪਰਮਿੰਦਰ ਸਿੰਘ ਜੀ। ਸਾਨੂੰ ਉੱਨੀ ਤਰੀਕ ਨੂੰ ਚਾਹੀਦਾ ਤੱਕੜੀ ਦੇ ਬਟਨ ਉਦੋਂ ਆਪਾਂ ਦਬਾਉਣੇ ਆ।
ਭੋਟੂ ਸ਼ਾਹ ਜੀ, ਮੈਨੂੰ ਇੱਕ ਬੋਲੀ ਯਾਦ ਆਉਂਦੀ ਪਈ ਹੈ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਛੋਲੇ।
ਛੋਲੇ।
ਹਾਂਜੀ।
ਬਾਦਲ ਸਾਹਿਬ ਨੇ ਦੇਖ ਲਓ ਪਿੰਡਾਂ ਦੇ ਵਿੱਚ ਸੁਵਿਧਾ ਸੈਂਟਰ ਖੋਲੇ, ਸਾਂਝ ਕੇਂਦਰ ਖੋਲੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀਆਂ ਫਲੀਆਂ। ਬਾਦਲ ਸਾਹਿਬ ਨੇ ਪੰਜਾਬ ਦੇ ਪਿੰਡਾਂ ਦੀਆਂ ਪੱਕੀਆਂ ਕਰ ਦਿੱਤੀਆਂ ਗਲੀਆਂ ਕੁੜੀਏ, ਸਾਰੇ ਕੰਮ ਕੀਤੇ ਆ ਉਹਨਾਂ ਨੇ।
ਹਾਂਜੀ ਭੋਟੂ ਸ਼ਾਹ ਜੀ, ਕਿਉਂ ਨਾ ਹੁਣ ਭੰਡਾ ਨੂੰ ਬੁਲਾਈਏ ਤੇ ਬਾਦਲ ਸਾਹਿਬ ਦਾ ਜੋ ਕੰਮ ਕੀਤਾ।
ਮਹਾਰਾਜ, ਤੁਸੀਂ ਵੀ ਆਪਣਾ ਰੰਗ ਦਿਖਾਉਣਾ, ਬਾਕੀ ਆਪਾਂ ਇੱਥੇ ਆ ਜਿੰਨੀ ਦੇਰ ਢੀਂਡਸਾ ਸਾਹਿਬ ਸਾਡੇ ਕੋਲ ਨਹੀਂ ਪਹੁੰਚਦੇ, ਅਸੀਂ ਇਸੇ ਤਰ੍ਹਾਂ ਹਾਜ਼ਰੀਆਂ ਭਰਾਂਗੇ।
ਤੇਰੇ ਨੂੰ ਸਜਾਇਆ ਲਾ ਕੇ ਫੁੱਲ ਝੜੀਆਂ, congress ਨੇ ਖਾਧੀਆਂ ਸੀ ਸੌਹਾਂ ਬੜੀਆਂ, congress ਨੇ ਖਾਧੀਆਂ ਸੀ ਸੌਹਾਂ ਬੜੀਆਂ। ਆਹ ਭਾਗ ਲੱਗੇ ਰਹਿਣ,
ਆ ਖੇਤਾਂ ਵਿੱਚ ਸਾਗ ਲੱਗੇ ਰਹਿਣ,
ਆ ਬਾਜੇ ਨੂੰ ਰਾਗ ਲੱਗੇ ਰਹਿਣ, ਦਾਗ ਲੱਗੇ ਰਹਿਣ।
ਆ congress ਪਾਰਟੀ ਨੂੰ ਉਹ ਫੜੇ ਮੂੰਹ ਤੇਰਾ, ਫੜੇ ਮੂੰਹ ਤੇਰਾ, ਫੜੇ ਮੂੰਹ ਤੇਰਾ।
ਦੋ ਸਾਲ ਹੋ ਗਏ ਲੁੱਟ ਕੇ ਖਾ ਗਏ, ਕੱਖ ਨਹੀਂ ਬਣਿਆ। ਆਹ।
ਪਰਮਿੰਦਰ ਜੀ, ਲਗਾਤਾਰ ਤੁਸੀਂ ਜਦੋਂ ਵੀ ਪ੍ਰਚਾਰ ਕਰਦੇ ਸੀ ਜਾਂ akali dal ਕਰਦਾ ਸੀ, ਉਹ ਤੁਸੀਂ ਕਹਿੰਦੇ ਸੀ ਵੀ ਜਿਹੜੇ ਅ, ਕਲਾਕਾਰਾਂ ਨੂੰ ਕੋਈ ਵੋਟ ਨਹੀਂ ਪਾਉਂਦਾ, ਕਲਾਕਾਰਾਂ ਦੇ ਲੋਕ ਹਾਸਾ। ਅੱਜ ਤੁਸੀਂ ਵੀ ਮਤਲਬ ਕਿ ਪ- ਪ੍ਰਚਾਰ ਦੇ ਦੌਰਾਨ ਇੱਕ ਕਲਾਕਾਰਾਂ ਦਾ ਸਹਾਰਾ ਮਤਲਬ ਕਿ ਲਿਆ, ਉਹਨੂੰ ਕਿਵੇਂ ਕਹਿ ਸਕਦੇ ਆਪਾਂ ਕਿ
ਦੇਖੋ ਦੇਖੋ ਕਲਾਕਾਰਾਂ ਦਾ ਸਹਾਰਾ ਸਾਡਾ, ਅਸੀਂ ਲੇਟ ਹੁੰਦੇ ਆ ਉੱਥੇ ਸਿਰਫ ਕਲਾਕਾਰਾਂ ਨੂੰ ਪੰਦਰਾਂ ਮਿੰਟ, ਹਾਂ, ਸੋ ਇਸ ਲਈ ਸਾਡਾ ਕੋਈ ਸਹਾਰਾ ਨਹੀਂ, ਅਸੀਂ ਆਪਦੀ ਗੱਲ ਕਰਦੇ ਹਾਂ, ਠੀਕ ਹੈ।
ਲੋਕਾਂ ਨੂੰ ਪਹਿਲਾਂ
ਤੇ ਹੋਰ ਕੋਈ ਸਾਡਾ ਜੇ ਇਹਨਾਂ ਇਹ ਵੋਟ ਲੈਣ ਵਾਸਤੇ ਨਹੀਂ ਅਸੀਂ ਬੁਲਾਏ, ਇਹ ਇਹ ਕੋਈ ਵੋਟ ਨਹੀਂ ਮੰਗ ਰਹੇ ਸਾਡੇ ਵਾਸਤੇ, ਇਹ ਤਾਂ ਆਪਦਾ ਸਿਰਫ ਕਲਾਕਾਰੀ ਦਿਖਾ ਰਹੇ ਨੇ।
ਇਹ ਕਲਾਕਾਰੀ ਮਤਲਬ ਕਾਰਨ ਕੀ ਹੋ, ਕਿਉਂ ਵੀ ਲੋਕ ਇਕੱਠੇ ਹੋ ਜਾਣ, ਕੀ ਚੱਕਰ, ਦਿੱਕਤ ਦਿੱਕਤ ਕੀ ਆ ਰਹੀ ਹੈ?
ਨਹੀਂ ਨਹੀਂ ਨਹੀਂ, ਕੋਈ ਦਿੱਕਤ ਦਿੱਕਤ ਕੋਈ ਨਹੀਂ।
ਕਿਉਂ ਜ਼ਰੂਰ ਅੱਗੇ akali dal ਇਦਾਂ ਨਹੀਂ ਕਰਦਾ ਸੀ?
ਸਾਡੇ ਕਿਤੇ ਢਾਡੀ ਹੁੰਦੇ ਆ, ਕਿਤੇ ਇਹ ਹੁੰਦੇ ਆ, ਸਾਰੇ ਹੀ ਚੱਲਦੇ ਆ।
ਉਧਰ ਜਦ ਇਸ ਮਾਮਲੇ ਸੰਬੰਧੀ ਭਗਵੰਤ ਮਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋ ਹਜ਼ਾਰ ਚੌਦਾਂ ਵਿੱਚ ਵੀ ਇੱਕ ਕਮੇਡੀਅਨ ਨੇ ਹੀ parminder dhindsa ਦੇ ਪਿਤਾ ਜੀ ਦੀ ਜ਼ਮਾਨਤ ਜ਼ਬਤ ਕਰਵਾਈ ਸੀ। ਉਹਨਾਂ ਕਿਹਾ ਕਿ ਚਾਹੇ ਅਕਾਲੀ ਕਮੇਡੀ ਕਲਾਕਾਰਾਂ ਦਾ ਸਹਾਰਾ ਲੈ ਕੇ ਇਕੱਠ ਕਰ ਰਹੇ ਹਨ, ਪਰ ਹੁਣ ਇਹਨਾਂ ਦੀ ਕੋਈ ਵੀ ਨਹੀਂ ਸੁਣਦਾ ਹੈ।
ਪਰ parminder dhindsa ਜਿਹੜਾ ਭੋਟੂ ਸ਼ਾਹ ਦਾ ਸਹਾਰਾ ਲੈ ਰਹੇ ਨੇ ਤੁਹਾਡੇ ਬਰਾਬਰ ਜਿਹੜਾ ਹੈ ਚੋਣ ਪ੍ਰਚਾਰ 'ਚ ਇਕੱਠ ਕਰਨ ਲਈ।
ਦੇਖੋ, ਊਂ ਤਾਂ ਇਹਨਾਂ ਨੂੰ ਕੋਈ ਅ, ਸੁਣਨ ਆਉਂਦਾ ਨਹੀਂ ਲੈਕਚਰ। ਇਹ ਕਹਿੰਦੇ ਚਲੋ ਕੋਈ ਫੇਮਸ ਕਲਾਕਾਰ ਬੁਲਾ ਲੈਂਦੇ ਹਾਂ ਤੇ ਉਹਨਾਂ ਨੂੰ ਉਹ ਲੋਕ ਦੇਖਣ ਆ ਜਾਂਦੇ ਨੇ। ਉਹ ਤੋਂ ਬਾਅਦ ਜਦੋਂ ਉਹਨਾਂ ਦਾ ਕੰਮ ਖਤਮ ਹੋ ਜਾਂਦਾ, ਅ, ਮਤਲਬ ਉਹ ਤੋਂ ਬਾਅਦ ਉਹ ਲੋਕ ਚਲੇ ਜਾਂਦੇ।
ਉਧਰ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਕਮੇਡੀਅਨ ਭੋਟੂ ਸ਼ਾਹ ਅਤੇ ਭੰਡਾਂ ਦਾ ਸਹਾਰਾ ਲੈਣ ਦੀ ਗੱਲ ਨੂੰ ਸੰਗਰੂਰ ਹਲਕੇ ਦੇ ਲੋਕ ਵੀ ਚੰਗਾ ਨਹੀਂ ਮੰਨ ਰਹੇ ਹਨ। ਲੋਕਾਂ ਦਾ ਮੰਨਣਾ ਹੈ ਕਿ ਜੇਕਰ ਕਿਸੇ ਵੀ ਪਾਰਟੀ ਜਾਂ ਨੇਤਾ ਨੇ ਚੰਗੇ ਕੰਮ ਕੀਤੇ ਹੋਣ ਤਾਂ ਉਸ ਨੂੰ ਭੀੜ ਇਕੱਠੇ ਕਰਨ ਲਈ ਕਲਾਕਾਰਾਂ ਦੀ ਲੋੜ ਨਹੀਂ ਰਹਿੰਦੀ ਹੈ।
ਬਾਬਾ ਜੀ, ਜਿਵੇਂ ਤੁਸੀਂ ਅੱਗੇ ਪ੍ਰਚਾਰ ਹੁੰਦਾ ਸੀ ਹਨਾ, ਅੱਗੇ ਲੀਡਰ ਆਉਂਦਾ ਸੀ, ਬਿਆਨ ਦਿੰਦਾ ਸੀ, ਚਲੇ ਜਾਂਦੇ ਸੀ, ਪਰ ਹੁਣ ਕਲਾਕਾਰ ਆਉਂਦੇ ਨੇ, ਮਤਲਬ ਕਿ ਉਹ ਕੀ ਸੁਣ ਦੇਖਦੇ ਹੋ?
ਹਾਂਜੀ ਹਾਂਜੀ, ਠੀਕ।
ਹੁਣ ਢਾਡੀ ਛੱਡ ਗਏ ਜੀ ਇਹ।
ਉਹ ਕਲਾਕਾਰ ਆਉਂਦੇ ਨੇ ਵੀ ਵੋਟਾਂ ਦੇ ਮਾਰੇ ਆਉਂਦੇ ਨੇ, ਹੋਰ ਹੋਰ ਕਾਹਦੇ ਮਾਰੇ ਆਉਂਦੇ ਨੇ? ਵੀ ਆਪਾਂ ਇਕੱਠ ਕਰੀਏ, ਇਹੀ ਚੀਜ਼ ਦੇ ਮਾਰੇ ਆਉਂਦੇ ਨੇ।
ਕੀ ਮਤਲਬ ਕਿ ਹੁਣ ਲੋਕ ਇਹਨਾਂ ਨੂੰ ਲੀਡਰਾਂ ਨੂੰ ਸੁਣਨੋਂ ਹਟ ਗਏ ਤਾਂ ਕਲਾਕਾਰਾਂ ਦਾ ਸਹਾਰਾ ਲਿਆ ਜਾ ਰਿਹਾ?
ਹਾਂ ਹਾਂ, ਲੀਡਰਾਂ ਨੂੰ ਸੁਣਨੋਂ ਹਟ ਗਏ ਲੋਕ। ਸਭ ਨੂੰ ਪਤਾ ਵੀ ਕਿਹੜਾ ਲੀਡਰ ਚੰਗਾ, ਕਿਹੜਾ ਮਾੜਾ, ਸਭ ਨੂੰ ਪਤਾ ਇਸ ਗੱਲ ਦਾ।
ਕੀ ਨਾਮ ਆ ਤੁਹਾਡਾ ਜੀ?
ਕਰਨੈਲ ਸਿੰਘ, ਸਾਬਕਾ ਸਰਪੰਚ।
ਜਿਵੇਂ ਤੁਸੀਂ ਆਪਾਂ ਦੇਖਦੇ ਹਾਂ ਅੱਗੇ ਲੀਡਰ ਆਉਂਦਾ ਸੀ, ਵੱਡਾ ਇਕੱਠ ਹੋ ਜਾਂਦਾ ਸੀ ਹਨਾ, ਪਰ ਹੁਣ ਮਤਲਬ ਕਿ ਕਲਾਕਾਰ ਉਹਦੇ ਆਉਣ ਤੋਂ ਪਹਿਲਾਂ ਕਲਾਕਾਰ ਲਵਾਏ ਲਗਾਏ ਜਾਂਦੇ ਨੇ, ਕਮੇਡੀ ਵਾਲੇ ਬੰਦੇ ਮਤਲਬ ਨਕਲੀ ਲਾਏ ਜਾਂਦੇ, ਕਿਵੇਂ ਦੇਖਦੇ ਹੋ ਤੁਸੀਂ?
ਹਾਂ ਹਾਂਜੀ। ਲੋਕਾਂ ਨੂੰ ਸਭ ਪਤਾ ਜੀ ਇਹਨਾਂ ਦਾ, ਕੱਲੇ ਕੱਲੇ ਦਾ। ਤੇ ਇਹ ਤਾਂ ਇੱਕ ਇਕੱਠ ਕਰਨੇ ਮਾਰੇ ਲੋਕ ਵੀ ਇਹਨਾਂ ਦੇ ਬਾਪ ਨੇ, ਲੋਕ ਵੀ ਤਮਾਸ਼ਾ ਦੇਖਣ ਆਉਂਦੇ ਨੇ ਵੀ ਕੋਈ ਨਾ ਵੋਟ ਤਾਂ ਆਪਾਂ ਹੀ ਪਾਉਣੀ ਹੈ। ਸਭ ਨੂੰ ਪਤਾ ਵੀ ਇਹ ਕੀ ਕਰਦੇ ਨੇ, ਕਿਹੜਾ ਦਿੱਲੀ 'ਚ ਬੋਲਿਆ, ਕੀ ਕੀਤਾ, ਕੀ ਨਾ ਕੀਤਾ, ਸਾਰਾ ਪਤਾ ਜੀ। ਸਾਰੇ ਟੀਵੀ ਦੇਖਦੇ ਆ, ਅਖਬਾਰ ਪੜ੍ਹਦੇ ਆ, ਸਭ ਕੁਝ ਸੁਣਦੇ ਆ। ਹੁਣ ਤਾਂ ਇਕੱਠ ਨਹੀਂ ਹੁੰਦਾ, ਮੂਹਰੇ ਨਕਲੀ ਲਾ ਲੈਂਦੇ ਨੇ, ਕੋਈ ਵੋਟਾਂ ਵਾਲਾ ਲਾ ਲੈਂਦਾ, ਕੋਈ ਕਿਸੇ ਨੂੰ ਲਾ ਲੈਂਦਾ। ਅੱਗੇ ਪਹਿਲੇ ਇਹਨਾਂ ਦੇ ਢਾਡੀ ਲਾਏ ਹੁੰਦੇ, ਸਾਰੇ ਆਉਂਦੇ ਸੀ।
ਇਹਨਾਂ ਨੂੰ ਲੋਕ ਦੇਖ ਕੇ ਦੁਖੀ ਨੇਗੇ। ਦੁਖੀ ਹੋਣ ਕਾਰਨ ਊਂ ਇਕੱਠ ਨਹੀਂ ਹੁੰਦਾ। ਇਹ ਆਪਦਾ ਇਕੱਠ ਕਰਨ ਦੇ ਮਾਰੇ ਕੋਈ ਕਲਾਕਾਰ ਲਿਆਉਂਦਾ, ਕੋਈ ਕਮੈਂਟ ਵਾਲੇ ਲਿਆਉਂਦਾ, ਕੋਈ ਕੁਛ ਲਿਆਉਂਦਾ, ਕੋਈ ਕੁਛ ਲਿਆਉਂਦਾ। ਜੇ ਇਹਨਾਂ ਨੇ ਇਕੱਠ ਕਰਨਾਗਾ ਤਾਂ ਇਹਨਾਂ ਨੇ ਇਹ ਕੁਛ ਲਿਆਉਣਾ ਪੈਂਦਾ। ਜੇ ਆਪਦੇ ਚੱਜ ਦੇ ਕੰਮ ਕਰਨ, ਵਧੀਆ ਕੰਮ ਕਰਨ, ਤਾਂ ਇਹਨਾਂ ਨੂੰ ਇਹ ਕੁਛ ਲਿਆਉਣ ਦੀ ਲੋੜ ਨਹੀਂ, ਲੋਕ ਆਪ ਇਕੱਠੇ ਹੋ ਜਾਣ।
ਭਗਵੰਤ ਮਾਨ ਦੇ ਉੱਪਰ ਵੀ ਮਤਲਬ ਕਿ ਇਹੀ ਆਰੋਪ ਰਹਿੰਦੇ ਨੇ ਵੀ ਉਹ ਵੀ ਲੋਕਾਂ ਨੂੰ ਹਸਾਉਣ ਦੇ ਮਾਰੀ ਵੀ ਇਕੱਠ ਇੱਦਾਂ ਹੀ ਹੋ ਜਾਂਦਾ ਮਤਲਬ ਕਿ।
ਉਹਨਾਂ ਨੇ ਜਾ ਕੇ ਐਮਪੀ 'ਚ ਤਾਂ ਦਿੱਲੀ 'ਚ ਬਹੁਤ ਜ਼ਿਆਦੇ ਜ਼ਿਮੀਂਦਾਰ ਵਾਸਤੇ ਆਵਾਜ਼ ਉਠਾਈ, ਹਰ ਇੱਕ ਤਰ੍ਹਾਂ ਦੀ ਆਵਾਜ਼ ਉਠਾਈ ਉਹਨੇ, ਕਿਸਾਨੀ ਵਾਸਤੇ ਵੀ ਉਠਾਈ, ਵਪਾਰੀ ਵਾਸਤੇ ਵੀ ਉਠਾਈ, ਹਰੇਕ ਵਰਗ ਦੀ ਆਵਾਜ਼ ਉਠਾਉਣ ਕਰਕੇ ਅੱਜ ਤੱਕ ਢੀਂਡਸਾ ਪਰਿਵਾਰ ਬਹੁਤ ਚਿਰ ਪਹਿਲਾਂ ਐਮਪੀ ਰਹਿ ਗਿਆ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਾਬ ਟੁਡੇ।